Punjab ਦੇ ਵਿੱਚ 12ਵੀਂ ਦੇ ਨਤੀਜੇ ਨਿਕਲੇ ਤਾਂ Mansa ਦੀ ਧੀ ਅਰਸ਼ ਨੇ ਪੂਰੇ ਪੰਜਾਬ ਭਰ ਦੇ ਵਿੱਚ ਤੀਸਰਾ ਸਥਾਨ ਹਾਸਲ ਕਰਕੇ ਆਪਣੇ ਪਰਿਵਾਰ ਅਤੇ ਸਕੂਲ ਦਾ ਨਾਮ ਜਿਹੜਾ ਹੈ ਚਮਕਾ ਦਿੱਤਾ ਹੈ। ਉੱਥੇ ਸਕੂਲ ਦੇ ਸਟਾਫ ਦੇ ਵੱਲੋਂ ਪਰਿਵਾਰ ਦਾ ਨਿੱਘਾ ਸਵਾਗਤ ਕੀਤਾ ਗਿਆ ਤੇ ਉਹਨਾਂ ਦਾ ਮੂੰਹ ਵੀ ਮਿੱਠਾ ਕਰਾਇਆ ਗਿਆ ਹੈ। ਅਰਸ਼ ਨੇ ਦੱਸਿਆ ਹੈ ਕਿ ਇੱਕ ਦਾ ਸੁਪਨਾ ਆਈਏਐਸ ਅਫਸਰ ਬਣਨ ਦਾ ਹੈ ਅਤੇ ਦੇਸ਼ ਦੀ ਸੇਵਾ ਕਰਨ ਦਾ ਹੈ। ਉੱਥੇ ਹੀ ਅਰਸ਼ ਨੇ ਹੋਰ ਵੀ ਬੱਚਿਆਂ ਦੇ ਲਈ ਸੁਨੇਹਾ ਦਿੱਤਾ ਹੈ ਕਿ ਪਹਿਲਾ, ਦੂਜਾ, ਤੀਸਰਾ ਸਥਾਨ ਕੁਛ ਨਹੀਂ ਹੁੰਦਾ, ਸਗੋਂ ਮਿਹਨਤ ਕਰਕੇ ਅੱਗੇ ਵਧਦੇ ਰਹਿਣਾ ਚਾਹੀਦਾ ਹੈ, ਨਾਲ ਤੁਸੀਂ ਆਪਣੇ ਮੁਕਾਮ ਉੱਪਰ ਪਹੁੰਚ ਸਕਦੇ ਹੋ।
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਮੇਰੀ ਮਿਹਨਤ, ਮੇਰੇ ਟੀਚਰਸ ਦੀ, ਮੇਰੇ ਪੇਰੈਂਟਸ ਦੀ ਮਿਹਨਤ ਰੰਗ ਲੈ ਕੇ ਆਈ ਹੈ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਕਿੰਨੀ ਕੁ ਮਿਹਨਤ ਲੱਗਦੀ ਹੈ ਤੇ ਕੀ ਸੁਪਨੇ ਦੇਖੇ ਅੱਗੇ ਦੇ?
ਸਰ, ਮਿਹਨਤ ਜਿਹੜਾ ਸਕੂਲ ਦੇ ਵਿੱਚ ਡੇਲੀ ਕੰਮ ਮਿਲਦਾ ਸੀ ਉਹਨੂੰ ਡੇਲੀ ਕਰਨਾ ਅਤੇ ਆਪਣਾ ਵੀ ਅਲੱਗ ਵੀ ਕੋਸ਼ਿਸ਼ ਕਰਨੀ, ਮੈਂ ਇੱਕ ਦੋ ਵਾਰ ਡੇਲੀ ਦੇਣੇ ਅਤੇ ਮਤਲਬ ਇੰਨੀ ਮਿਹਨਤ ਮੈਨੂੰ ਕਰਨੀ ਪਈ।
ਸਪੋਰਟ ਕਿਹਨੇ ਕੀਤਾ ਸਭ ਤੋਂ ਵੱਧ ਇਸ ਸਟਰਗਲ ਦੇ ਵਿੱਚ?
ਸਾਰੇ ਟੀਚਰਸ ਦਾ, ਪ੍ਰਿੰਸੀਪਲ ਸਰ ਦਾ, ਪੇਰੈਂਟਸ ਦਾ, ਸਭ ਦਾ ਫੁੱਲ ਸਹਿਯੋਗ ਸੀ ਸਰ।
ਅੱਛਾ, ਕੀ ਸੁਪਨਾ ਦੇਖਿਆ ਅੱਗੇ?
ਸਰ, ਮੈਂ ਆਈਏਐਸ ਆਫਿਸਰ ਬਣ ਕੇ ਇਸ ਦੇਸ਼ ਦੀ ਸੇਵਾ ਕਰਨਾ ਚਾਹੁੰਦੀ ਹਾਂ।
ਅਰਸ਼, ਇਸ ਪੜ੍ਹਾਈ 'ਚ ਕਿਹਦਾ ਜ਼ਿਆਦਾ ਸਿਹਰਾ ਮੰਨਦੇ ਹੋ ਵੀ ਇਸ ਜਿੱਤ ਨੂੰ, ਜਿਹੜੀ ਥਰਡ ਪੋਜੀਸ਼ਨ ਆਈ ਹੈ, ਉਹ ਕਿਸ ਨੂੰ ਸਿਹਰਾ ਦੇਣਾ ਮੰਨੋਗੇ?
ਸਰ, ਇਹ ਚੂਜ਼ ਕਰਨਾ ਬਹੁਤ ਔਖਾ। ਮੈਂ ਪੇਰੈਂਟਸ ਤੋਂ, ਟੀਚਰਸ ਨੂੰ, ਪ੍ਰਿੰਸੀਪਲ ਸਰ ਨੂੰ, ਸਭ ਨੂੰ ਸਿਹਰਾ ਦੇਣਾ ਚਾਹੁੰਦੀ ਹਾਂ।
ਹੋਰ ਵੀ ਬੱਚੇ ਨੇ ਜਿਹੜੇ ਸਟਰਗਲ ਤਾਂ ਕਰਦੇ ਆ, ਪਰ ਜਿਵੇਂ ਤੁਸੀਂ ਕਿਹਾ ਵੀ ਮੈਨੂੰ ਉਮੀਦ ਨਹੀਂ ਸੀ ਪਹਿਲਾਂ, ਪਰ ਜਦੋਂ ਨੰਬਰ ਆਏ ਤਾਂ ਪਤਾ ਲੱਗਦਾ। ਹੋਰ ਵੀ ਬੱਚੇ ਬਹੁਤ ਹੋਪ ਲਗਾ ਕੇ ਪੜ੍ਹਦੇ ਨੇ, ਪਰ ਬਾਅਦ 'ਚ ਕਿਤੇ ਨਾ ਕਿਤੇ ਨਿਰਾਸ਼ ਹੋ ਜਾਂਦੇ, ਥੋੜ੍ਹੀ ਬਹੁਤ ਇੱਕ ਅੱਧਾ ਨੰਬਰ 'ਤੇ ਪੋਜੀਸ਼ਨ ਰਹਿ ਜਾਂਦੀ ਹੈ। ਉਹਨਾਂ ਲਈ ਕੀ ਕਹਿਣਾ ਚਾਹੋਗੇ?
ਉਹਨਾਂ ਲਈ ਸਰ ਮੈਂ ਕਹਿਣਾ ਚਾਹੂੰਗੀ ਵੀ ਉਹ ਮਿਹਨਤ ਕਰਦੇ ਰਹਿਣ। ਮੈਨੂੰ ਪਤਾ ਕਿੰਨਾ ਦੁੱਖ ਹੁੰਦਾ ਜਦੋਂ 10th ਦੇ ਵਿੱਚ ਮੇਰਾ 9th rank ਆਇਆ ਸੀ, ਮੇਰੇ ਐਕਸਪੈਕਟਡ ਨੰਬਰ ਨਹੀਂ ਆਏ ਸੀ, ਤਾਂ ਮੈਨੂੰ ਉਦੋਂ ਕਿੰਨਾ ਦੁੱਖ ਹੋਇਆ ਸੀ। ਮੈਂ ਉਹਨਾਂ ਦਾ ਦੁੱਖ ਸਮਝ ਸਕਦੀ ਹਾਂ, ਬਟ ਇਹ 12th the result ਸੀ ਅਤੇ ਇਹ ਉਹਨਾਂ ਦਾ ਕਰੀਅਰ ਡਿਸਾਈਡ ਨਹੀਂ ਕਰ ਸਕਦਾ। ਇਸ ਲਈ ਉਹ ਆਪਣਾ ਕਰੀਅਰ ਹੁਣ ਅਗਲੇ 4-5 ਸਾਲਾਂ ਦੇ ਵਿੱਚ ਬਣਾਉਣਗੇ, ਜੋ ਉਹ ਕਰਨਗੇ। ਇਹ 12th ਦਾ ਰਿਜ਼ਲਟ ਸੀ, ਚੰਗਾ ਸੀ, ਬੁਰਾ ਸੀ, ਇਹ ਕੋਈ ਜ਼ਿਆਦਾ ਮੈਟਰ ਨਹੀਂ ਕਰੂਗਾ ਆਪਣੇ ਕੰਪੀਟੀਟਿਵ ਐਗਜ਼ਾਮਸ ਦੇ ਵਿੱਚ। ਤਾਂ ਉਹ ਅੱਗੇ ਆਪਣੀ ਮੰਜ਼ਿਲ ਨੂੰ ਦੇਖਣ, ਅੱਗੇ ਦਾ ਰਸਤਾ ਦੇਖਣ ਅਤੇ ਇਸ ਜ਼ਿਆਦਾ ਨਿਰਾਸ਼ ਨਾ ਹੋਣ।
ਸਰ, ਬਹੁਤ ਵਧੀਆ ਲੱਗ ਰਿਹਾ ਹੈ, ਬਹੁਤ ਖੁਸ਼ੀ ਹੋ ਰਹੀ ਹੈ ਕਿ ਹੈ ਨਾ ਕਿ ਬੇਟੀ ਨੇ ਤੀਸਰਾ ਸਥਾਨ ਹਾਸਿਲ ਕੀਤਾ। ਇਸ ਨਾਲ ਸਾਡਾ ਸਾਰਿਆਂ ਦਾ ਮਾਣ ਵਧਾਇਆ ਇਸਨੇ।
ਅੱਛਾ, ਕਿੰਨੀ ਕੁ ਮਿਹਨਤ ਕਰਦੀ ਸੀ ਜਾਂ ਮਤਲਬ ਕਦੇ ਲੋੜ ਪਈ ਕਹਿਣ ਦੀ ਵੀ ਪੜ੍ਹ ਲੈ?
ਨਹੀਂ ਸਰ, ਜਦੋਂ ਤੱਕ ਹੁਣ ਦੇਖੋ ਇੰਨੀ ਵੱਡੀ ਹੋ ਗਈ, ਪਲੱਸ 2 ਤੱਕ ਮੈਨੂੰ ਕਦੇ ਵੀ ਜ਼ਰੂਰਤ ਨਹੀਂ ਪਈ ਕਿ ਬੇਟਾ ਬੁੱਕ ਉਠਾ ਲਓ। ਇਹ ਜ਼ਰੂਰ ਕਹਿਣਾ ਪੈਂਦਾ, ਬੇਟਾ ਬੁੱਕ ਰੱਖ ਦਿਓ, ਬਹੁਤ ਟਾਈਮ ਹੋ ਗਿਆ ਹਨਾ ਪੜ੍ਹਦੇ ਹੋਏ, ਕਿ ਹੁਣ ਸੋ ਜਾਓ, ਸੁਬਾਹ ਉਠਾ ਦਾਂਗੇ। ਇੰਨਾ ਕਿ ਮੈਨੂੰ ਕਹਿਣਾ ਪੈਂਦਾ ਕਿ ਬੁੱਕ ਰੱਖ ਦਿਓ, ਅਦਰਵਾਈਜ਼ ਇਹ ਬੁੱਕ ਨਾਲ ਹਮੇਸ਼ਾ ਹੀ ਇਹਨੂੰ ਪਿਆਰ ਰਿਹਾ ਕਿ ਮੈਂ ਪੜ੍ਹਾਂ।
ਕਰਮਜੀਤ ਜੀ, ਤੁਹਾਡੀ ਬੇਟੀ ਨੇ ਪੰਜਾਬ ਭਰ ਚੋਂ ਝੰਡੇ ਗੱਡੇ ਆ, ਤੀਸਰਾ ਸਥਾਨ ਹਾਸਲ ਕੀਤਾ, ਕਿਵੇਂ ਦੇਖਦੇ ਹੋ, ਕੀ ਲੱਗਦਾ ਤੁਹਾਨੂੰ?
ਸਰ, ਜਿਵੇਂ ਬੇਟੀਆਂ ਹਮੇਸ਼ਾ ਮਾਣ ਵਧਾਉਂਦੀਆਂ ਨੇ ਮਾਪਿਆਂ ਦਾ, ਸਾਡੀ ਬੇਟੀ ਨੇ ਵੀ ਸਾਡਾ ਸਿਰ ਉੱਚਾ ਕੀਤਾ ਜੀ ਤੇ ਪੂਰੇ Mansa ਜ਼ਿਲ੍ਹੇ ਦਾ ਪੰਜਾਬ ਦੇ ਵਿੱਚ ਤੀਜਾ ਸਥਾਨ ਹਾਸਲ ਕੀਤਾ ਗਾ। ਸਾਨੂੰ ਬਹੁਤ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ ਹੈ।
ਬੇਟੀ ਕਹਿੰਦੀ ਹੈ ਵੀ ਆਈਏਐਸ ਬਣਨਾ ਹੈ ਤੇ ਉਹਦੇ ਲਈ ਫਿਰ ਸਪੋਰਟ?
ਫੁੱਲ ਸਪੋਰਟ ਆਈ ਸਾਡੇ ਵੱਲੋਂ। ਬਾਕੀ ਇਹਦੀ ਜਿਹੜੀ ਹੈ ਨਾ ਡੈਡੀਕੇਸ਼ਨ, ਇਹਨੂੰ ਉਹ ਅੱਗੇ ਲਿਜਾ ਰਹੀ ਹੈ। ਇਹ ਆਪਣੇ ਕੰਮ ਪ੍ਰਤੀ ਬਹੁਤ ਸਮਰਪਿਤ ਆ ਤੇ ਅਸੀਂ ਹਮੇਸ਼ਾ ਇਹਨੂੰ ਕਦੇ ਵੀ ਹੋਰ ਕਿਸੇ ਕੰਮ ਨੂੰ ਕਿਹਾ ਨਹੀਂ ਹੈਗਾ ਵੀ ਅਰਸ਼ ਆਹ ਕਰ ਲਾ, ਉਹ ਕਰ ਲਾ, ਹਨਾ। ਜੋ ਪੜ੍ਹਦੀ ਹੈ ਤਾਂ।
संजीव कुमार।
ਸੰਜੀਵ ਜੀ, ਤੁਹਾਡੇ ਸਕੂਲ ਦੀ ਬੱਚੀ ਦਾ ਪੂਰੇ ਪੂਰੇ ਪੰਜਾਬ 'ਚੋਂ ਤੀਸਰਾ ਸਥਾਨ ਹਾਸਲ ਕੀਤਾ, ਕੀ ਕਹਿਣਾ ਚਾਹੋਗੇ?
इसके लिए सर बच्ची को और बच्ची के माता पिता को, अध्यापकों को मेरी तरफ से, प्रबंध समिति की तरफ से बहुत बहुत बधाई।
ਸਰ, ਕਿਸ ਤਰ੍ਹਾਂ ਦਾ ਲੱਗਦਾ ਸੀ ਜਦੋਂ ਬੱਚੀ ਇਹ ਤੁਹਾਡੇ ਕੋਲ ਪੜ੍ਹਦੀ ਸੀ ਵੀ ਮੈਂ ਜੋਗੇ ਤੋਂ ਆਂਦੀ ਸੀ?
जी।
ਉਮੀਦ ਸੀ ਕਿ ਅਰਸ਼ ਇਹ ਪੋਜੀਸ਼ਨ ਹਾਸਲ ਕਰੇਗੀ ਜਾਂ ਬਾਈ ਲੱਕ ਹੈ?
नहीं, डेफिनेटली हम लोगों को ये फर्स्ट पोजीशन की होप थी कि पूरे Punjab में इसकी फर्स्ट पोजीशन आएगी। थर्ड पोजीशन आई, लेकिन ये हमारे लिए भी फर्स्ट पोजीशन ही है।